ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਰਦਾਸ ਕਰਦੀ ਹਾਂ ਕਿ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਰੱਖੇ, ਦੁੱਖ ਤਕਲੀਫਾਂ ਤੋਂ ਦੂਰ ਰੱਖੇ। ਆ ਸਾਡਾ ਬੈਠਾ ਚਿੱਚੜ।
ਇਹ ਕਾਹ ਇਹ ਕਾਹਤੇ ਹੈਂਗ ਹੋ ਗਈ ਸਾਜਰੀ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਸਾਜਰੇ ਸਾਜਰੇ ਹੈਂਗ ਹੋਣ ਲੱਗ ਜਾਂਦੀ ਹੁੰਦੀ ਹੈ ਕਈ ਵਾਰ। ਜਦ ਇਹ ਹੈਂਗ ਹੁੰਦੀ ਹੈ, ਬੜਾ ਪਤਾ ਲੱਗ ਆ ਜਾ ਆ ਜਾ ਆ ਜਾ ਆ ਜਾ, ਆ ਜਾ ਇੱਧਰ ਨੂੰ
ਓਕੇ।
ਸਾਡੇ ਦੋਹੇ ਦੋਹੇ ਬੱਚੇ ਜੀ ਹੋਣ ਲੱਗੇ ਸਕੂਲ ਨੂੰ ਤਿਆਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ ਦੇ ਵਿੱਚ ਰੱਖੇ। ਸਵੇਰ ਦਾ ਟਾਈਮ ਆ ਜੀ ਤੇ ਆਪੋ ਆਪਣੇ ਕੰਮ ਲੱਗੇ ਹੋਏ ਆ। ਤੇ ਪਹਿਲਾਂ ਇਹਨਾਂ ਦਾ ਸਿਰ ਸੁਰ ਵਾਹ ਦਈਏ, ਫਿਰ ਪ੍ਰਸ਼ਾਦੇ ਬਣਾ ਦਈਏ, ਫਿਰ ਇਹਨਾਂ ਨੂੰ ਸਕੂਲ ਨੂੰ ਭੇਜ ਦਈਏ।
ਆ ਲੈ ਕਰ ਫੁੱਲ
ਸਤਿ ਸ੍ਰੀ ਅਕਾਲ ਜੀ।
ਚੱਲ।
ਦੋਹਾਂ ਦੇ ਗੁੱਟੇ ਹੋ ਗਏ। ਟੈਂ ਟਾ ਟਾਂ ਅਬੂਬੇ ਕਿਆ
ਇਹਦਾ ਗੁੱਟਾ ਕਰਨਾ ਬਹੁਤ ਔਖਾ, ਕਰਨ ਦਾ ਤਾਂ ਦੋ ਮਿੰਟ ਚ।
ਇਹਨੂੰ ਤਾਂ ਟੈਬ ਪਰ ਲਾ ਕੇ ਪਹਿਲਾਂ ਥੋੜ੍ਹਾ ਜਿਹਾ ਕਾਬੂ ਕਰਨਾ ਪੈਂਦਾ, ਫਿਰ ਇਹ ਗੁੱਟਾ ਕਰਾਉਂਦੀ ਹੈ।
ਨਿਆਣੀ ਹੈ।
ਹੁਣ ਇੱਕ ਇਹ ਕਹਿੰਦੀ ਹੁਣ ਗੱਲਾਂ ਲੱਗ ਕਰ ਰਹੀ, ਜਦ ਤੱਕ ਤਾਂ ਉਹਦੇ ਸਿਰ ਪਰ ਗੁੱਟਾ ਹੈ, ਜਦ ਤੱਕ ਤਾਂ ਕਹੀ ਜਾਂਦੀ ਮੈਂ ਮੁੰਡਾ ਮੈਂ ਮੁੰਡਾ ਹੈ। ਜਦ ਬਾਲ ਬੁਲਰ ਤੇ ਖਿਲਰ ਜਾਂਦੇ, ਫਿਰ ਕਹਿ ਦਿੰਦੀ ਮੈਂ ਹੈਗੀ ਛੁਬਰੀਤ, ਮੈਂ ਹੈਗੀ ਆ ਕੁੜੀ।
ਇਹ ਤਾਂ ਹੈ।
ਇਹ ਆਪਣੇ
ਰਬੜ ਖੋ ਗਈ।
ਰਬੜ ਹੋ ਗਈ, ਇਹਦੇ ਚ ਲੱਭ ਲਾ ਰਬੜਾਂ ਰੁਬੜਾਂ ਦਾ ਇਹਦੇ ਚ ਪਈਆਂ ਤੇਰੇ ਕੋਲ।
ਅਹ ਪਤਾ ਕਿਆ, ਹੁਣ ਤਾਂ ਦੇਖ ਆਰਾਮ ਫਿਰ ਵੀ ਸਿਰ ਬੁਹਾ ਰਹੀ ਹੈ, ਮੰਨ ਕੇ ਚੱਲ।
ਹੂੰ
ਕਈ ਨਿਆਣੇ ਤਾਂ ਨਾ ਵਿੱਕੀ ਸਿਰ ਬੁਹਾਉਣ ਲੱਗੇ ਰਾਟ ਵੜਦੇ ਆ ਕੁਛ।
ਹੂੰ
ਬਾਈ ਪੁੱਛੇ ਨਾ, ਮੈਨੂੰ ਤਾਂ ਖੁਦ ਪਤਾ, ਮੈਂ ਤਾਂ ਦੇਖੇ ਵੀ ਆ
ਬਹਿ ਥੱਲੇ।
ਵੀ ਮੈਂ ਨਹੀਂ ਬਹਾਉਣਾ ਸਿਰ ਤੇ ਕਰਨ ਤੇ ਸਿਵਾ ਕਰਨ ਵੀ ਵਧੀਆ ਬਹਾ ਲੈਂਦਾ, ਤਾਂ ਕੋਈ ਚੱਕਰ ਨਹੀਂ ਹੈਗੇ ਤੇ ਇੱਕ ਦੋ
ਕਰਨ ਵੜਦਾ ਉਹਨੂੰ। ਹੂੰ ਇਹਦੇ ਪੇਪਰ ਵੀ ਆ ਗਏ ਨਾ ਕਰਨ, ਕਦ ਤੇ ਸ਼ੁਰੂ ਆ?
ਕਰਨ ਦੇ ਸੱਤ ਸੱਤ ਤਰੀਕ ਦੇ ਪੇਪਰ ਸ਼ੁਰੂ ਆ।
ਸੱਤ ਤਰੀਕ ਨੂੰ ਪੇਪਰ ਸ਼ੁਰੂ ਮਾ, ਚੌਦਾਂ ਤਰੀਕ ਨੂੰ ਪੇਪਰ ਖਤਮ ਆ।
ਨਹੀਂ, ਤੇਰਾਂ ਨੂੰ,
ਚੌਦਾਂ ਨੂੰ ਮਾਂ ਮੈਂ ਡੇਟ ਸ਼ੀਟ ਦੇਖੀ,
ਤੇਰਾਂ ਨੂੰ, ਤੇਰਾਂ ਚੌਦਾਂ
ਤੇਰਾਂ ਨੂੰ,
ਵਾਤਾਵਰਨ ਆ ਚੌਦਾਂ ਨੂੰ,
ਨੂੰ ਹੋ ਹੀ ਨਹੀਂ ਸਕਦਾ, ਚੌਦਾਂ ਦੀ ਤਾਂ ਹੋਲੀ ਆ।
ਪੰਦਰਾਂ ਦੀ ਆ ਹੋਲੀ,
ਚੌਦਾਂ ਦੀ ਹੋਲੀ ਆ।
ਚੌਦਾਂ ਦੀ ਆ, ਤੇਰਾਂ ਦੀ ਨਹੀਂ, ਚੌਦਾਂ ਦੀ ਆ ਹੋਲੀ।
ਪੰਦਰਾਂ ਦੀ ਇਸ ਵਾਰ।
ਤੇਰਾਂ ਨੂੰ ਮੇਰੇ ਪੇਪਰ ਖਤਮ ਆ।
ਪਰ ਮੈਂ ਜਿਹੜੀ ਡੇਟ ਸ਼ੀਟ ਦੇਖੀ ਆ, ਉਹਦੇ ਵਿੱਚ ਚੌਦਾਂ ਨੂੰ ਵਾਤਾਵਰਨ ਦਾ ਪੇਪਰ ਆ ਰਿਹਾ।
ਨਹੀਂ ਹੈਗਾ ਮੇਰੇ ਕੋਲ, ਮੈਂ ਲਿਖੀ ਹੋਈ ਡੇਟ ਸ਼ੀਟ ਕੋਈ ਚੌਦਾਂ ਦਾ ਵਾਤਾਵਰਨ ਦਾ ਪੇਪਰ ਨਹੀਂ ਹੈਗਾ।
ਚੱਲ ਕੋਈ ਨਾ, ਲੱਗ ਜਾ।
ਉਹ ਚੱਲ ਉਹ ਡੇਟ ਸ਼ੀਟ ਤਾਂ ਹੈਗੀ ਉਹ ਪਈ ਕੋਲ।
ਹਾਂ, ਹੋਲੀ ਦੇ ਪਤਾ ਲੱਗ ਜਾਣਾ, ਅਸਲ ਵਿੱਚ ਗੱਲ ਖਤਮ ਆ।
ਰੀਬਨ ਕਿੱਥੇ ਗਿਆ?
ਤੇ ਚੌਦਾਂ ਦੀ ਆ ਕਿ
ਆ ਪਿਆ ਇੱਧਰ ਰੀਬਨ।
ਆ ਨਹੀਂ, ਇੱਕ ਆ ਦੇਖੋ ਰੱਸੀ ਜੀ ਪਈ,
ਪੰਦਰਾਂ ਦੀ ਆ?
ਤੇਰਾਂ ਦੀ ਆ।
ਫੜਾਓ।
ਫਿਰ ਆ ਆ ਡੋਰੀ ਉਹੀ ਆ ਜੀ, ਇਹ ਇਹ ਜਿਹੜੀ ਡੋਰੀ ਰੁਲਦੀ ਦੀ ਪਈ ਹੈਂ। ਮੈਂ ਇਹਨਾਂ ਨੂੰ ਕਿਹਾ ਵੀ ਥੱਲੇ ਗਿਰ ਨਹੀਂ ਫਲਾਣਾ ਹੋ ਜਾਣਾ। ਹੁਣ ਇਹਦੇ ਨਾਲ ਰੀਤ ਨੂੰ ਬਣਾਇਆ ਜਾਂਦਾ ਸਰਦਾਰ। ਹੈ ਤਾਂ ਉੱਦਾਂ ਵੀ ਸਰਦਾਰ ਹੈ, ਸਰਦਾਰਾਂ ਦੀ ਧੀ ਹੈ, ਇੱਦਾਂ ਦੀ ਤਾਂ ਗੱਲ ਕੋਈ ਨਹੀਂ ਹੈਗੀ, ਵਾਹਿਗੁਰੂ ਕਿਰਪਾ ਰੱਖੇ।
ਜੱਤ ਦੀ ਆ ਟੌਲਾਂ ਨੂੰ।
ਕਈਆਂ ਨੇ ਕਮੈਂਟ ਕਰਿਆ ਵੀ ਤੁਸੀਂ ਜਾਣ ਕੇ ਸ਼ੁਭਰੀਤ ਨੂੰ ਮੁੰਡਾ, ਇਹਦੇ ਸਕੂਲ 'ਚ ਅਲਾਊਡ ਆ ਜੀ ਕੇਸਟੀ ਬੰਨਣਾ।
ਸਕੂਲ 'ਚ ਲਾਉਣੇ ਆ ਇਕੜੇ ਮੁੰਡੇ
ਹਾਂ,
ਹਾਂ, ਜੇ ਪਹਿਲਾਂ ਇਹ ਪਟਕਾ ਬੰਨ ਕੇ
ਕੁੜੀਆਂ ਸਾਰੇ ਬੰਨਦੇ ਆ।
ਉਹਨਾਂ ਨੂੰ ਕਮੈਂਟ ਵੀ ਉਹਨਾਂ ਨੂੰ ਕਮੈਂਟ ਵੀ ਕਰਿਆ ਹੋਇਆ।
ਜਾਊਗੀ, ਹਾਂ ਜੇ ਪਹਿਲਾਂ ਇਹ ਕੇਸਟੀ ਬੰਨ ਜੂੜਾ ਬੰਨ ਕੇ ਜਾਊਗੀ ਤਾਂ ਇਹ ਕੇਸਟੀ ਬੰਨਣਾ ਸਿੱਖੂਗੀ।
ਹਾਂ, ਉਹਨਾਂ ਨੇ ਪ- ਕਿਸੇ ਨੇ ਤਾਂ ਕਮੈਂਟ ਕਰਿਆ ਉਹਨਾਂ ਨੂੰ ਵੀ ਇਹ ਭਾਈ ਅਕਾਲ ਪ- ਅਕੈਡਮੀ ਕਮਾਲਪੁਰ ਦੀ ਸਟੂਡੈਂਟ ਆ, ਉਹਦੇ ਕਰਕੇ ਉਹਨਾਂ ਨੂੰ ਇਹ ਵਰਦੀ ਇੱਦਾਂ ਦੀ ਉਹ ਅਲਾਓ ਆ, ਮਤਲਬ ਵੀ ਇੱਕ ਨਹੀਂ ਸਿਰ ਢੱਕ ਕੇ ਜਾਣਾ ਸਕੂਲ ਨੂੰ।
ਹਾਂ ਹਾਂ, ਸਾਰੇ ਇਕੜੇ ਆਉਣੇ ਆ ਬੱਚੇ, ਕੋਈ ਜਾਣ ਬੁੱਝ ਕੇ ਥੋੜੀ ਕਰ ਰਿਹਾ ਵੀ ਆਏ ਜੀ ਆਏ ਕਰਨਾ ਸੀ ਨਾ।
ਹਾਂ, ਉੱਪਰ ਸਿਰ ਪਰ ਕੇਸਕੀਆਂ ਬੰਨ੍ਹ ਕੇ ਜਾਂਦੇ, ਦਮਾਲੇ ਸਜਾ ਕੇ ਜਾਂਦੇ ਆ।
ਹਾਂ ਹਾਂ,
ਵੀ ਜਿਵੇਂ ਹੁਣ ਇਹਨੇ ਗਾਹਾਂ ਗਾਹਾਂ ਬੜੀਆਂ ਕਲਾਸਾਂ 'ਚ ਜਾਣਾ, ਇਹਨੂੰ ਦਮਾਲਾ ਬੰਨਣਾ ਸਿਖਾ ਦੇਣਾ ਉਹਨਾਂ ਨੇ।
ਜਿਵੇਂ ਆਪਾਂ ਕਹਿ ਦਈਏ ਇਹਨਾਂ ਦੀ ਡਰੈਸ ਹੈ, ਇਹ ਡਰੈਸ ਐਵੇਂ ਹੀ ਪਾ ਕੇ ਜਾਣਾ ਉਹਨਾਂ ਨੇ ਆਪਣੀ।
ਹੂੰ,
ਪਰ ਇਹ ਵਿੱਕੀ ਸਿੰਘ ਦੀ ਵੀ ਇੱਛਾ ਸੀ ਵੀ ਮੇਰੀ ਜੀਤ ਦਮਾਲਾ ਬੰਨੇ।
ਚੱਲ ਵਧੀਆ, ਵਾਹਿਗੁਰੂ ਕਿਰਪਾ ਕਰਦਾ ਹੈ। ਅਜੇ ਬੰਨਣ ਲੱਗਣਾ ਇਹਨੇ, ਪਤਾ ਨਹੀਂ। ਨਹੀਂ
ਨਾ ਜਦ ਹੁਣ ਆਪਾਂ ਨੇ ਸਿੱਧੀ ਲਾਈਨ ਲਾਈ ਫਿਰ ਬੰਨਣਾ ਸਿੱਖੂਗੀ ਉਹ, ਹਨਾ ਵੀ ਕਰਨਾ ਕਰਨ ਨੂੰ ਆਉਂਦਾ ਦਮਾਲਾ ਬੰਨਣਾ।
ਇੱਥੇ ਆਉਂਦਾ ਕਰਨ ਨੂੰ
ਮੇਰਾ ਪੱਪੂ ਤਾਂ ਅੱਠ ਮੀਟਰ ਦਾ ਦਮਾਲਾ ਬੰਨ ਲੈਂਦਾ ਮੇਰਾ ਪੱਪੂ।
ਬੰਨਦਾ ਲੈ ਤੁਸੀਂ ਕਹਿੰਦੇ ਬੰਨਦਾ ਇਹ, ਜਦ ਨਾ ਇਹਨੂੰ ਕੀੜਾ ਜਿਹਾ ਉੱਠਦਾ ਚਾਰ ਟੰਨਾ ਜਿਹਾ ਜਿਹਾ ਉੱਠਦਾ ਹੁੰਦਾ ਐਂਡ ਚ ਜਾ ਕੇ, ਫੇਰ ਇਹ ਕਰਦਾ ਪੂਰਾ ਐਨ ਮੈਂ ਚੱਲਿਆ ਜੀ, ਮੈਂ ਚੱਲਿਆ ਜੀ, ਮੈਂ ਚੱਲਿਆ।
ਹਾਂ, ਮੈਂ ਚੱਲਿਆ ਗੱਤਕੇ ਨੂੰ, ਇਹ ਮੇਰਾ ਦਮਾਲਾ ਕਿੱਥੇ ਆ? ਗੁਰਦੁਆਰੇ ਪਾਠ ਰੱਖੋਗੇ, ਮੈਂ ਜਾਣਾ।
ਜਾਂ ਨਿਆਣਿਆਂ ਨਾਲ ਪਿੰਡ 'ਚ ਲੜਾਈ ਲੜੂਈ ਹੋ ਜਾਂਦੀ ਆ, ਫੇਰ ਚਲੇ ਜਾਂਦਾ।
ਹੈ, ਗੁੰਡਾਗਰਦੀ ਕਰਨ ਜਾਂਦਾ ਹੈ
ਨਾ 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 ਨਾ,
ਨਾ
ਕਿ ਸਮਝੌਤਾ ਕਰਾਉਣ ਜਾਂਦਾ?
ਵੀ ਫਿਰ ਆੜੀ ਬੁਲਾਉਂਦੇ ਨਹੀਂ, ਫਿਰ ਉਹਨਾਂ ਨਾਲ ਪਰੇ ਹੋ ਜਾਂਦਾ ਕੱਟ ਆਊਟ, ਫਿਰ ਇਹ ਕਹਿੰਦਾ ਮੈਂ ਚੱਲ ਗੱਤਕੇ ਤੇ ਹੀ ਚਲੇ।
ਅੱਛਾ ਅੱਛਾ, ਉਹ ਜ਼ਿਆਦਾ ਅੱਛਾ ਆਪਣੇ ਦੋਸਤਾਂ ਨਾਲ ਇਹਦੀ ਲੜਾਈ ਹੋ ਜਾਂਦੀ, ਫਿਰ ਗੱਤਕਾ ਖੇਲਣ ਜਾਂਦਾ ਹੁੰਦਾ ਇਹ।
ਹਾਂ ਹਾਂ, ਆਹ ਗੱਲ ਆ।
ਹੁਣ ਇੰਨੇ ਸਾਰੇ ਸੁਲਾ ਸੰਮਤੀ ਇੰਨੇ ਕੁਝ ਊਂ ਵੀ ਛੁੱਟੀ ਛੇ ਵਜੇ ਹੁੰਦੀ ਐ ਟਿਊਸ਼ਨ ਤੋਂ,
ਹਾਂ
ਨਹੀਂ, ਉਹ ਵੀ ਕੁਛ ਗੱ
ਹਾਂ
ਫਿਰ ਅੱਧਾ ਘੰਟੇ 'ਚ ਕਿਆ ਲੜਨਾ।
ਹਾਂ
ਗੱਤਕੇ ਵੀ ਹਲੇ ਚੱਲੇ ਨਹੀਂ ਹੈਗੇ, ਬੰਦ ਆ ਹਲੇ ਉਹ ਵੀ ਬੱਚਿਆਂ ਦੇ ਪੇਪਰ ਪੂਪਰ ਚੱਲਦੇ ਇਹਦੇ ਕਰਕੇ। ਹੁਣ ਮੈਨੂੰ ਲੱਗਦਾ ਛੁੱਟੀਆਂ 'ਚ ਸਟਾਰਟ ਕਰਨਗੇ, ਹਨਾ।
ਹੂੰ ਹੂੰ
ਟਿਊਸ਼ਨ ਵੀ ਬਸ ਇਹਨੇ ਚੌਦਾਂ ਤਰੀਕ ਤੱਕ ਹੀ ਜਾਣਾ, ਤੇਰਾਂ ਤੱਕ।
ਹਾਂ।
ਉਹ ਤੋਂ ਬਾਅਦ ਇਹਨੂੰ ਛੁੱਟੀਆਂ, ਫਿਰ ਅਗਲਾ ਸੈਕਸ਼ਨ ਸ਼ੁਰੂ ਹੋਊਗਾ, ਕਿਤਾਬਾਂ ਆਉਣਗੀਆਂ,
ਤੇਰਾਂ ਦੀਆਂ ਛੁੱਟੀ।
ਅਗਲਾ ਸੈਕਸ਼ਨ ਆ ਤਾਂ ਬੜੇ ਸਕੂਲ ਚ ਹੋ ਜਾਣਾ ਫਿਰ।
ਹੂੰ,
ਫੇਰ ਇਹਦੀ ਸਟਾਰਟ ਹੋਣੀ ਅਸਲੀ ਪੜ੍ਹਾਈ ਬੜੇ ਸਕੂਲ 'ਚ ਚੱਜ ਦੀ।
ਹੂੰ,
ਪਹਿਲਾਂ ਤਾਂ ਯਾਰਾਂ ਨੇ ਪਤਾ ਕਿੱਥੇ ਜਾਣਾ ਏ, ਦੱਸ ਦੇ।
ਹਾਂ ਕਿੱਥੇ ਬੂਆ ਕੋ ਰਹਿਣ ਨੂੰ ਫਿਰਦਾ ਜੱਟ ਬਈ।
ਬੂਆ ਕੋਲ।
ਸ਼ੁਭਰੀਤ ਨਾਲ ਗੱਲਬਾਤ ਕਰਕੇ ਜਾਇਓ ਆਪਣੀ।
ਡੈਡੀ ਮੈਨੂੰ ਤੇਰਾਂ ਨੂੰ ਛੱਡਿਆ ਆਇਆ ਸ਼ਾਮ ਨੂੰ।
ਅੱਛਾ, ਜੇ ਸਾਡਾ ਦਿਲ ਨਾ ਲੱਗਿਆ ਉਰੇ ਫੇਰ, ਸ਼ੁਭਰੀਤ ਦਾ ਦਿਲ ਨਾ ਲੱਗਿਆ ਫੇਰ ਤੂੰ
ਕੋਈ ਨਾ, ਛੱਡ,
ਸੋਲਾਂ ਨੂੰ ਚੱਕ ਲਿਆ ਮੈਨੂੰ ਫਿਰ।
ਬਸ ਠੀਕ ਆ, ਫੇਰ ਠੀਕ ਆ। ਹੁਣ ਜ਼ਬਾਨ ਦੀ ਵੀਡੀਓ ਦੇ ਵਿੱਚ ਕਹਿ ਜਾਓ
ਨਾ ਨਾ
ਇਹ ਸਾਰੀਆਂ ਛੁੱਟੀਆਂ ਰਹਿਣ ਦਾ ਵਾਅਦਾ ਕਰਿਆ ਹੋਇਆ ਬੂਆ ਨਾਲ।
ਥੋੜੇ ਜਿਹੇ ਹੀ ਹੁੰਦੀਆਂ, ਫਿਰ ਉਹ ਤੋਂ ਬਾਅਦ ਤਾਂ ਐਡਮਿਸ਼ਨ ਨਹੀਂ ਹੋ ਜਾਣੀ ਜੀ।
ਉਧਰ ਐਡਮਿਸ਼ਨ ਸ਼ੁਰੂ ਹੋ ਜਾਣੀ, ਇਕੱਤੀ ਮਾਰਚ ਨੂੰ ਰਿਜ਼ਲਟ ਆ ਜਾਣਾ।
ਹਾਂ, ਬੁੱਬੂ ਚਲੇ ਜਾਊਗੀ।
ਇਕੱਤੀ ਮਾਰਚ ਨੂੰ ਮੇਰੇ ਵਰਗੇ ਤਾਂ ਸਾਹ ਸੁੱਕੇ ਰਹਿੰਦੇ ਤੇ ਵੀ ਕਿਆ ਬਣੂਗਾ ਮੇਰਾ, ਹੈ ਕਿਆ ਬਣੂਗਾ।
ਵਿੱਕੀ ਵਿੱਕੀ ਇੱਧਰ, ਬੁੱਬੂ ਚਲੇ ਜਾਊਗੀ ਫੁੱਲੂ
ਦਿਖਾਈ ਕਿੱਧਰ ਨੂੰ, ਕਿੱਥੇ ਜਾਣਾ
ਫੁੱਲੂ
ਨਾ ਸਕੂਲ ਨੂੰ।
ਸਕੂਲ ਨੂੰ।
ਵਿੱਕੀ ਸਿੰਘ
ਫੂਲ ਸਕੂਲ ਸਕੂਲ ਨੂੰ ਚਲੀ ਕੱਲ ਮੈਂ ਵਾਸਤੇ ਕਿ ਸਕੂਲ
ਫੂਲ ਨੂੰ ਚੱਲੀ ਆ ਉਹ। ਫੂਲ ਨੂੰ, ਮੈਂ ਫੂਲ ਨੂੰ ਕਿਹਾ ਤਾ। ਉਹ ਗੰਦੇ ਮੁਨਿਆਣੇ,
ਇੱਧਰ ਘੁੰਮ ਜਾ ਪੁੱਤ, ਪੁੱਤ ਘੁੰਮ ਜਾ।
ਖਾਰੇ ਕਰ ਬਲਾ
ਮੈਂ ਕਿੱਚੜ ਨਿਆਣੇ।
ਆਓ ਫਿਰ ਉਹਦੇ ਤੇਲ ਲਾ ਕੇ ਕਰ ਦੇ।
ਆਈ ਦਾਦਾ
ਆਹ ਦੇਖ ਲੈ, ਬੱਬੂ ਨੇ ਤੈਨੂੰ ਪਹਿਲਾਂ ਬਹਾ ਲਿਆ।
ਬੰਨ ਤੇ ਗੁੱਟਾ ਤੇ ਬੰਨ ਤੇ ਬਣਾ ਦੇ ਇਹਨੂੰ ਹੁਣ ਪਟਕਾ ਬੰਨ ਕੇ ਬੂਬੇ।
ਕਰ ਦੇ ਖਾ ਦੇ।
ਤੇ ਸਤਿ ਸ੍ਰੀ ਅਕਾਲ ਨਹੀਂ ਬੁਲਾਈ ਰੀਤ। ਉਹ ਪੁੱਤ ਓਏ ਇੱਧਰ ਸਤਿ ਸ੍ਰੀ ਅਕਾਲ ਤਾਂ ਬੁਲਾ ਤੇ। ਹੁਣ ਤਾਂ ਟੈਬ 'ਚ ਬੜੀ ਪਈ ਐ।
ਬੱਬੂ, ਤੇਰੀ ਮੈਂ ਡੋਰੀ ਲੈ ਲੈਣੀ।
ਹਾਏ
ਚਾਚੀ ਦਾ ਬੁਲਾ ਉਧਰ।
ਨਾ ਜੀ ਨਾ ਜੀ ਨਾ, ਦੇਖੋ ਦੇਖ ਤੱਕ
ਘੁੰਮ ਜਾ।
ਮਸੋ ਤਾਂ ਗੁੱਟਾ ਬੰਨਿਆ, ਉਹਦਾ ਤਾਂ ਖੋਲ ਦੇਣਾ ਉੱਪਰ ਤੇ ਉਹ।
ਕਰਨਵੀਰ ਗੱਟੂ ਬਹੁਤ ਜੂੜਾ ਬਹੁਤ ਔਖਾ ਕਰੀ ਆ ਮੈਂ ਇਹਦਾ।
ਗੱਟੂ ਗੱਟੂ, ਇੱਧਰ ਮੁੱਕ ਗੱਟੂ ਨਹੀਂ।
ਗੁੱਟਾ ਗੁੱਟਾ।
ਏ ਚੱਲ ਥੱਲੇ
ਕਰਨ ਨਾ
ਚੱਲ, ਹੋ ਜਾ ਖੜੀ, ਸੋ ਜਾ।
ਚੱਲ ਆ ਜਾ, ਆ ਜਾ, ਅਗਲੀ ਫੂਲ ਨੂੰ ਚੱਲੀ ਹੈ, ਤੂੰ ਤਾਂ
ਆ ਜਾ,
ਕੀ ਬਣਾ ਦੇ ਮੈਗੀ ਮੰਮੀ, ਮੈਗੀ ਬਣਾ ਦੇ
ਸਕੂਲ ਨੂੰ ਚੱਲੀ ਹੈ।
ਹੂੰ ਸਕੂਲ
ਮੈਗੀ ਬਣਾ ਦੇ। ਠੀਕ ਆ।
ਠੀਕ ਹੈ।
ਨੂੰ ਜਾਣਾ ਤੇ ਪੜ੍ਹ ਲਿਖ ਕੇ ਪੜ੍ਹ ਲਿਖ ਕੇ ਬਣ ਜਾਓ ਹੁਸ਼ਿਆਰ।
ਫੂਲ ਨੂੰ ਜਾਣਾ ਉਹਨੇ।
ਅੱਛਾ ਆਪਾਂ ਹੌਲੀ ਤਾਂ ਬੋਲ ਲਾ।
ਆ ਜਾ।
ਸਕੂਲ ਨੂੰ ਜਾ ਕੇ ਫੂਲ ਨੂੰ ਜਾਣਾ ਹੈ।
ਹਾਂ
ਨਹੀਂ, ਇਹਨੇ ਪਹਿਲਾਂ ਫੂਲ ਜਾਣਾ।
ਨਾ ਨਾ, ਪਹਿਲਾਂ ਸਕੂਲ ਜਾਣਾ ਹੈ।
ਉਹ ਤੇਰੀ ਪੈ ਗਈ ਕਿਹੜੀ ਇੱਛੇ ਛਾਜਰੇ ਛਾਜਰੇ ਜਾਲੇ ਬਾਪੂ ਜੀ ਇਹਨੂੰ।
ਬੁੱਬੂ ਚੱਲੀ, ਬੁੱਬੂ ਚੱਲੀ,
ਚੂਨੂ
ਹਾਂ
ਬੁੱਬੂ ਚੱਲੀ।
ਚੱਲੀ ਚੂਨੂ।
ਲਓ ਜੀ, ਇਹਦਾ ਸਵੇਰੇ ਸਵੇਰੇ ਦੇ ਸਾਡੇ ਸਾਜਰੇ ਉੱਠਦੀ ਸਾਰ ਇਹ ਕੰਮ ਹੁੰਦਾ ਸੱਤ ਅੱਠ ਵਜੇ ਤੋਂ ਪਹਿਲਾਂ ਪਹਿਲਾਂ। ਟਾਈਮ ਹੋਣ ਵਾਲੇ ਆ ਜੀ ਅੱਠ ਵੱਜਣ ਨੂੰ ਰਹਿ ਗਏ ਪੰਜ ਮਿੰਟ, ਪੰਜ ਤੇ ਸੱਤ।
ਇੱਕ ਦਾ ਲੱਗਦਾ ਸਾਢੇ ਅੱਠ ਸਕੂਲ,
ਹੂੰ
ਹਾਂ
ਇੱਕ ਦਾ ਲੱਗਦਾ ਅੱਠ ਪੰਤਾਲੀ ਤੇ।
ਹਾਂ ਆਦਾ ਨੌ ਨੌ ਜੀ ਤਾਂ ਬੰਦ ਕਰਦੇ, ਨੌ ਨੌ ਹੋਈ ਜਾਂਦੀ ਹੈ ਇੱਥੇ। ਐਡਾ ਗੁੱਟਾ ਕਰਨਾ ਅੱਜ। ਹਾਂ ਓਏ ਮੇਰਾ ਜਿੰਦੇ, ਅੱਜ ਦੇਖੀ ਕਿੰਨਾ ਸੋਹਣਾ ਬਣ ਜਾਣਾ ਕਾਕੇ ਨੇ ਗੁੱਟੇ ਪਰ ਸਿਰ ਪਰ ਗੁੱਟਾ ਕਰਕੇ।
ਹਾਂ,
ਇਹਦੇ ਵਾਲ ਬਹੁਤ ਘੱਟ ਆ ਨਾ ਸਿਰ ਪਰ।
ਵਾਲ ਨਹੀਂ ਨਾ ਇਹਦੇ ਹੈਗੇ, ਇਹ ਤਾਂ ਸ਼ੁਰੂ ਤੇ ਹੀ ਨਹੀਂ ਹੈਗੇ ਇੰਨੇ ਵਾਲ, ਪਤਾ ਨਹੀਂ ਕਰਦੇ।
ਹਾਂ
ਕਈ ਨਿਆਣਿਆਂ ਦੇ ਬਹੁਤ ਹੁੰਦੇ ਆ,
ਹਾਂ ਹਾਂ ਕਈਆਂ ਦੇ
ਜਿਵੇਂ ਹੁਣ ਆਪਾਂ ਨਾਰੀਅਲ ਦਾ ਤੇਲ ਲਾਉਂਦੇ ਆ, ਵੱਧਦੇ ਨਹੀਂ।
ਹਾਂ
ਤੇ ਬਦਾਮ ਰੋਗਣ ਵੀ ਲਾ ਲਏ ਆਪਾਂ ਨੇ।
ਚੱਲ ਬਹੁਤ ਆ।
ਕਾਰਨ ਕਾਰਨ ਤੇ ਕੁਛ ਨਹੀਂ ਲਾਇਆ।
ਹੈਂ, ਕਰਦੇ ਹੈਗੇ ਤੇ ਸ਼ੁਰੂ ਤੇ।
ਮੈਂ ਤੈਨੂੰ ਦੱਸਾਂ, ਇਹਦੇ ਬਸ ਐਕਣੇ ਹੋਏ ਆ ਸ਼ੁਰੂ ਤੇ।
ਉਹ ਕਈ ਬੱਚਿਆਂ ਦੇ ਹੁੰਦੇ ਆ ਸ਼ੁਰੂ ਤੋਂ ਹੀ ਦਿਖਦੇ ਆ ਸਿਰ ਪਰ।
ਹਾਂ, ਇਹ ਜ਼ਰੂਰੀ ਨਹੀਂ ਹੁੰਦਾ ਵੀ ਫਲਾਣੀ ਚੀਜ਼ ਤੇ ਹੋ ਗਿਆ ਜੀ, ਉਹ ਹੋ ਗਿਆ।
ਹੁਣ ਅੰਗਦ ਦੇ ਕਿੰਨੇ ਆ?
ਹਾਂ
ਹਾਂ
ਆ ਇਹਦੇ ਹੈ ਨਹੀਂ, ਛੋਟੇ ਜਿਹੇ ਦੇ।
ਹਾਂ, ਇਹ ਕੁਦਰਤੀ ਹੋ ਜਾਂਦੇ। ਅੱਛਾ, ਕਰਨ ਦੇ ਹੁਣ ਟੁੱਟ ਗਏ।
ਤੇਰਾ ਅੰਗਦ ਹੈ।
ਹਾਂ, ਤੇਰਾ ਅੰਗਦ ਆ, ਠੀਕ।
ਅੰਗਦ ਕੌਣ ਆ?
ਮਨਿੰਦਰ ਦਾ ਭਾਈ
ਅੱਛਾ,
ਆ ਓਏ ਟਿੱਡੂ ਬਣ ਜਾ ਛੇਤੀ ਸੋਹਣਾ ਜਿਹਾ ਪੁੱਤ, ਇੱਧਰ ਨੂੰ ਬੂਹ ਕਰਕੇ। ਆਏ ਹਾਏ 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 ਕਰਤਾ ਗੁੱਟਾ ਵੀ।
ਮੈਨੂੰ ਕਨਫਿਊਜ਼ਨ ਹੋ।
ਉਧਰ ਵੀਰ ਜੀ ਦਾ ਵੀ ਹੋ ਚੱਲਿਆ। ਕਰਨ ਕੀ ਕਰਨ ਕਿਹਦਾ ਏ?
ਮੇਰਾ।
ਕਹਾ ਕਿਆ ਹੈ ਤੇਰਾ?
ਵੀਰਾ।
ਵੀਰਾ।
ਮੇਰੇ ਵੀਰ ਜੀ ਕਰਨ ਕਰਨ ਦੀ ਤਾਂ ਕਟਾਈ ਹੋਣੇ ਵਾਲੀ ਹੈ ਬਸ ਹੁਣ।
ਕੁੱਤਾ।
ਦੇਖ ਲੈ
ਬੁਲਾ ਲਓ।
ਛੇੜ ਲੋ ਇਹਨੂੰ, ਪਤਾ ਨਹੀਂ ਕਿਆ ਕਿਆ
ਛੇੜ ਨਹੀਂ ਮਨਾ ਇਹਨੂੰ।
ਕਿਆ ਕਹਿੰਦੀ ਆ? ਕਿਆ?
ਮਾਂ ਕਾ ਕਰਨ ਦੀ ਕਟਾਈ ਹੋਣੀ ਹੈ, ਮੈਨੂੰ ਕਹਿੰਦੀ ਕੁੱਤਾ।
ਤੇ ਤੁਸੀਂ ਪੰਗਾ ਨਾ ਲਓ, ਤੁਹਾਨੂੰ ਪਤਾ ਨਹੀਂ ਬੰਦਾ ਤਿਆਰ ਹੋ ਰਿਹਾ ਕਲੇਕੇ ਦਾ।
ਜੱਟ ਦੀਆਂ ਟਾਉਣਾ ਨੇ ਇਹ ਬੱਬੂ, ਜੱਟ ਦੀਆਂ।
ਟੌਰਾਂ ਨੇ ਜੱਟ ਤੁਰਦਾ ਮੜਕ ਦੇ ਨਾ।
ਤੋਰਾ ਨੇ ਮੈਂ ਬਣਾ ਦੇ ਸ਼ਿਵਾ ਕਰ ਦੇ।
ਆਹ ਤਾਂ ਬੰਦ ਕਰ ਦੇ ਥੱਲੇ, ਹੁਣ ਤਾਂ ਤੂੰ ਪਟਕਾ ਬੰਨਣ ਲੱਗ ਗਈ ਟਿੰਡੇ ਓਏ।
ਨਹੀਂ ਕਰਿਆ।
ਆਲਾ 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 ਓਏ। ਹਾਂ ਕੌਣ ਆ ਸੋਹਣਾ ਪੁੱਤ, ਕੌਣ ਆ? ਕਰਨਾ ਕਿ ਤੂੰ ਆ?
ਦੋਨੇ।
ਕਰਨਵੀਰ ਵੀ ਤਾਂ ਹੈਗਾ ਪੁੱਤ,
ਦੋਨੇ ਕਹੀਦਾ ਹੁੰਦਾ ਪੁੱਤ।
ਕਰਨਵੀਰ ਜੀ ਵੀ ਹੈਗਾ ਹੈ।
ਨਹੀਂ।
ਹੈਗਾ ਏ।
ਚੱਲ ਆਏ ਕਰੋ ਨਾ ਸ਼ੁਭਰੀਤ ਹੈ ਨਾ ਕਰਨਾ, ਜੱਚੀ ਹੈ ਸੋਹਣਾ ਪੁੱਤ।
ਹਾਂ ਜੈਸਮੀਨ ਹੈ ਨਾ ਸੋਹਣਾ ਪੁੱਤ, ਹੁਣ ਤੇਰਾ ਪਟਕਾ ਤਾਂ ਉਹ ਨਹੀਂ ਪੂਰਾ ਆਉਣਾ।
ਕਰਿਆ ਤਾਂ ਹੁਣ ਝਾੜ ਲਾਇਆ ਵਾ
ਸਭ ਕੁਝ ਹੋ ਜਾਣਾ ਵਿੱਕੀ ਸਿੰਘ।
ਹਾਂ ਟਿੰਡੋ ਟਿੰਡੀ ਜੀ, ਇੱਧਰ ਮੂੰਹ ਕਰ ਦੋ ਟਿੰਡੀ ਜੀ, ਬਣ ਗਿਆ ਮੇਰਾ ਪਿੰਡੀ ਜੀ, ਪਿੰਡੋ ਪਿੰਡੀ ਜੀ।
ਆ ਕਿ ਨਹੀਂ ਯੂਜ਼ ਕਰਿਆ ਤਾਂ ਹੁਣੇ
ਡੈਡੀ
ਹੁਣੇ
ਚਲੋ ਕਥਾਈ ਇੱਧਰ ਕਥਾਈ।
ਰਾਤ ਦੇ ਪਾਇਆ।
ਹਾਏ ਹਾਏ, ਕਹਿ ਮੈਂ ਪਹਿਲਾਂ ਤਿਆਰ ਹੋ ਗਈ, ਕਹਿ ਦੇ।
ਦਿਖਾਈ ਦਿਖਾਈ, ਹਾਏ ਹਾਏ ਕਿੰਨੀ ਗੰਦੀ, ਛੀ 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 ਛੀ, ਐਨੀ ਗੰਦੀ, ਛੀ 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 ਛੀ।
ਆ ਬਿੱਲੀ ਆ ਜਾ, ਮੈਂ ਬਿੱਲੀ।
ਲੈ ਲੈ।
ਔਰ ਆ ਦਿਖਾਈ ਅੱਖਾਂ ਅੱਖਾਂ ਆ ਤਾਂ ਤੂੰ ਮੂੰਹ ਧੋਇਆ ਹੀ ਅੱਜ।
ਮੈਂ ਚੱਲ।
ਚਲੋ ਠੀਕ ਆ ਜੀ, ਫੋਨ ਆਉਂਦਾ ਇੱਕ ਮੈਨੂੰ, ਮੈਂ ਸੁਣ ਲਵਾਂ ਉਹ ਕਿਆ ਕਹਿੰਦੇ ਆ।
ਬੂਟ ਸਾਫ਼ ਕਰ।
ਇਹਨੂੰ ਕੱਟੇ ਕਰ।
ਕਰਨ ਲੱਗਿਆ ਜੀ ਪਤੰਗ ਉਡਾਉਣ ਦੀ ਤਿਆਰੀ। ਆ ਕਿਆ ਹੈ, ਕਿਆ ਕਰਦਾ ਹੁਣ ਤੂੰ ਇਹ, ਕਿਆ ਕਰਦਾ ਤਾ?
ਹੈ ਕੰਨੀ।
ਅੱਛਾ ਕੰਨੀ ਤਲਾਮਾ ਵੀ ਤਾਂ ਕਹਿ ਦਿੰਦੇ ਇਹਨੂੰ।
ਹੂੰ ਕੋਈ ਨਹੀਂ ਪਈ।
ਉਹਨੂੰ ਘਲੋ ਕੇ ਤੂੰ ਵੀ ਚਾਚੀ ਦੀ ਗੱਲ ਬਾਤ ਇੱਧਰ। ਪਹਿਲਾਂ ਪੁੱਤ ਸਤਿ ਸ੍ਰੀ ਅਕਾਲ ਤਾਂ ਬਾਅਦ ਇੱਧਰ। ਰੀਤ ਕਿਆ ਹਾਲ ਆ ਜੀ?
ਸਤਿ ਸ਼੍ਰੀ ਅਕਾਲ। ਠੀਕ ਆ।
ਇਹ ਤਾਂ ਚੰਗੀ ਸਕੂਲ ਵਾਲਿਆਂ ਨੇ ਵਰਦੀ ਦਿੱਤੀ ਇਹਦੇ, ਹੁਣ ਕੁ- ਕੁੱਟਾ ਹੀ ਕਰਿਆ ਰਹਿੰਦਾ, ਛੋਣਾ ਬਣ ਕੇ ਲੈਂਦਾ, ਪਾਟ ਕੇ ਜਦੇ ਬੰਨ ਲੈਂਦਾ, ਨੋਣਾ ਪੁੱਤ ਜਦੇ ਬਣ ਜਾਂਦਾ।
ਮੈਂ ਝੂਲੂ ਲੈ ਕੇ ਜਾਂਦੀ ਆ ਝੂਲਾ।
ਅੱਛਾ ਸਕੂਲ ਲੈ ਕੇ ਜਾਂਦੀ ਜੂੜਾ, ਕਿੱਕੜਾ ਲੈ ਕੇ ਜਾਂਦੀ ਹੁੰਦੀ ਆ। ਆਏ ਅੱਜ ਕਿਹਨੇ ਮੋਟਰਸਾਈਕਲ ਚਲਾਇਆ ਤਾ?
ਤੂੰ
ਹੈਂ ਤਾਂ ਵੀ ਤਾਂ ਚਲਾਇਆ ਤਾ ਸਾਡਾ ਕੁੱਤੇ ਨੇ।
ਤੂੰ ਚੜ ਕੇ ਚਾਹਿਆ ਮੈਂ।
ਹਾਂ ਤੇ ਮੂਹਰੇ ਬਹਿ ਗਈ ਜੀ, ਕਹਿੰਦੀ ਮੋਟਰਸਾਈਕਲ ਮੈਂ ਚਲਾਉਣਾ, ਮੇਰਾ ਮੋਟਰਸਾਈਕਲ। ਹਾਂ ਆਇਆ ਨਹੀਂ ਲੋਟ।
ਆ ਗਿਆ ਲੋਟ।
ਹੂੰ
ਹਵਾ ਤਾਂ ਚੱਲਣੀ ਹੁਣ ਚੱਜ ਨਾਲ।
ਕਿਆ ਨਹੀਂ ਚੱਲਦੀ?
ਮੈਨੂੰ ਨਹੀਂ ਦਿੰਦਾ ਪਤੰਗ।
ਤੈਂ ਕਿਆ ਕਰਨਾ ਪਤੰਗ?
ਮੈਨੂੰ ਫੜਨਾ।
ਹਾਂ ਫੜ ਲਾ, ਫੜ ਲਾ, ਇਹਨੂੰ ਫੜ ਲਾ ਤੂੰ।
ਫੜਾ।
ਉਹ ਡੋਰ ਛੱਡ।
ਹੁਣ ਇਹ ਪੱਗਾ ਹੋਣਾ ਨਹੀਂ ਪੁੱਤ, ਉਹ ਪੁੱਤ ਉਹ ਦੂਆ ਲੋਟ ਫੜਾ ਦੇ ਇਹਨੂੰ, ਢਿੱਲਾ ਜਿਹਾ ਸਮਝਾ ਕਰਨ ਇਹਨੂੰ ਕਿੱਕਣਾ ਫੜਨੀ ਪਹਿਲਾਂ, ਨਹੀਂ ਇਹਨੇ ਰੋਈ ਜਾਣਾ ਯਾਰ।
ਛੱਡ ਦੇ, ਛੱਡ ਦੇ।
ਉਹ ਉਹਦੇ ਵਾਲਾ ਫੜ, ਆ ਆ ਢਿੱਲੀ ਆ ਢਿੱਲੀ ਜਿਹੀ ਫੜ ਲੈ
ਆਏ ਫੜ, ਆਏ ਫੜਨੀ, ਆਏ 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 ਫੜਨੀ, ਆਏ ਆਏ ਇੱਧਰ ਫੜ ਲੈ ਬਸ।
ਬਸ, ਆ ਫੜ ਕੇ ਖੜ ਜਾ। ਹਾਂ, ਹਵਾ ਤਾਂ ਚੱਲਦੀ ਨਹੀਂ ਯਾਰ ਜਮੀ, ਚੱਲੇ ਵੀ ਨਾ ਹੁਣ,
ਚੜਾ
ਪੁੱਤ ਤੇਰੇ ਪੈਰ ਲਿਬੜਦੇ ਆ ਚਿਚੜੀ।
ਮੌਸਮ ਮੌਸਮ ਇਹੋ ਜਿਹਾ ਹੀ ਆ।
ਪੁੱਤ ਤੈਨੂੰ ਚੜਾਉਣਾ ਤਾਂ ਆਉਂਦਾ ਨਹੀਂ।
ਤੈਨੂੰ ਚੜਾ ਕੇ ਦੂੰਗਾ ਸਿੱਧੂ।
ਹੁਣ ਉਹ ਪੜ ਕੇ ਆਇਆ, ਮੈਂ ਵੀ ਉਹਨੂੰ ਕੀ ਕਹਾਂ।
ਇੱਕ ਪਤੰਗ ਹੋਰ ਆ, ਉਹ ਫੜਾ ਦੇ ਲਿਆ ਕੇ, ਪਾੜ ਪੂੜ ਦੇਣਾ ਇਹਨੇ। ਚੱਲ
ਕਰਨਾ ਫੜਾ ਦੇ ਪੁੱਤ ਇਹਨੂੰ ਫਿਰ,
ਉਹ ਪਿਆ ਅੰਦਰ।
ਅੰਦਰ ਪਿਆ, ਚੱਕ ਲਿਆ।
ਮੈਨੂੰ ਕਿਹੜਾ ਚੜਾਉਣਾ ਲਾਉਣਾ ਹੁੰਦਾ ਕੁਛ।
ਹਾਂ ਪੁੱਤ, ਉਹ ਲੱਗੇ ਲੱਗਿਆ, ਉਹ ਦੇਖੋ ਕਾ ਕਿੱਥੇ ਤੇਰੇ ਤੇਰੇ ਚ ਹਵਾ ਆ ਗਈ ਕੋਈ?
ਛੱਡ ਕੇ ਹਵਾ ਆ ਗਈ, ਆ ਗਈ। ਛੱਡ ਦੇ ਸੁੱਬੂ, ਹਵਾ ਹਾਂ, ਆ ਇੱਥੇ ਹਵਾ ਆ ਗਈ,
ਕਾਹਦੇ ਚ?
ਆ ਕਰਨਾ ਐ ਕਰ, ਇਹਨੂੰ ਇਹ ਚੜਾ
ਹਵਾ ਚੱਲ ਪਈ।
ਚੜਨੀ ਨਹੀਂ,
ਦੇ, ਇਹੀ ਇਹਨੂੰ ਹੱਥ 'ਚ ਫੜਾ ਦੇ, ਉਹ ਪਾੜ ਦੂਗਾ, ਕੱਲ ਨੂੰ ਚੜਾ ਲਈ ਤੂੰ।
ਇਹ
ਚੜਨਾ ਹੀ ਨਹੀਂ ਹੈਗਾ,
ਹਾਂ
ਯਾਰ ਹਵਾ ਤਾਂ ਚੱਲਦੀ ਆ, ਮੈਨੂੰ ਪਤਾ ਲੱਗ ਰਿਹਾ।
ਹਵਾ ਹੀ ਨਹੀਂ ਚੱਲਦੀ ਜਮਾਂ।
ਤੂੰ ਵੀ ਪੁੱਤ ਪਟਕਾ ਬਣਾ ਲੈ, ਨੇ ਪਟਕਾ ਬਣਾ ਲਾ, ਲੈ ਖਲਾ ਲੜ ਕੇ ਮੇਰੇ ਨਾਲ।
ਨਾ ਬਾਅਦ ਮੈਂ ਬਣਾਉਂਗਾ।
ਪਹਿਲਾਂ ਪਤੰਗ ਤਾਂ ਚੜਾ ਲਵੇ, ਉਹ ਕਿਹੜਾ ਇਹਨੇ ਮੰਨਣੀ ਨਹੀਂ। ਬਾਕੀ
ਹਵਾ ਨਹੀਂ ਨਾ ਪੁੱਤ, ਹਵਾ ਨਹੀਂ।
ਹਵਾ ਹੈ ਨਹੀਂ ਜਮਾਂ ਹੀ।
ਆਤਾ ਵੀ ਆ।
ਚੱਲ
ਅੱਛਾ
ਹਾਂ ਬਾਂਹ ਲਿਬੜ ਗਈ ਯਾਰ, ਤੂੰ ਵੀ ਬਸ।
ਮੇਰੇ
ਹੂੰ,
ਇਹ ਉਹ ਕਿਆ ਏ? ਹਾਏ ਕਿੰਨਾ ਸੋਹਣਾ।
ਨਾ
ਜਿੱਧਰ ਮਰਜ਼ੀ ਦਿਮਾਗ ਲਾ ਲਾ, ਉਹਦਾ ਦਿਮਾਗ ਪਤੰਗ 'ਤੇ ਫਸਿਆ ਪਿਆ ਵੀ ਪਤੰਗ ਲੈਣਾ ਕਰਨ ਤੇ, ਹੋਰ ਕੁਛ ਨਹੀਂ ਚਾਹੀਦਾ ਹੈਗਾ।
ਚੱਲ ਲੈ ਲਾ ਫਿਰ, ਲੈ ਲਾ, ਅੰਦਰ ਵਾਲਾ ਚੱਕ ਲਿਆ, ਆਹੀ ਲੈਣਾ।
ਨਹੀਂ।
ਪਤੰਗ ਖਾਂਦਾ ਫਿਰਦਾ ਗਲੋਟਣੀਆਂ, ਚੜਦਾ ਨਹੀਂ।
ਏ ਚੁੱਪੂ, ਉਹ ਲੈ ਲੈ ਟਿੱਕੇ ਹੁਣ। ਹਵਾ ਚੱਲ ਪਈ।
ਚੱਲ ਪਈ ਸੁਆ, ਇੱਥੇ ਘੁੰਮੀ ਜਾਂਦਾ ਉਹ, ਡਾਂਸ ਕਰਦਾ। ਹਵਾ ਚੱਲੂਗੀ ਉਡੂਗਾ, ਉੱਡਦਾ ਤਾਂ ਹੈ ਨਹੀਂ, ਇੱਥੇ ਘੁਮਾਉਂਦਾ ਫਿਰੀ ਚੱਲ ਉਹਨੂੰ ਬਸ। ਲੈ ਇੱਥੇ ਗਿਰ ਜਾਂਦਾ,
ਉਹਦਾ ਕਿਹੜਾ ਚੜਦਾ, ਉਹਦਾ ਕਿਹੜਾ ਚੜਦਾ,
ਚੜਨੀ ਨਹੀਂ।
ਲੋਈ ਜਾਨੀ ਆ ਪੋਪੋ ਜੀ।
ਕਰੂੰਗੀ ਕੋਸ਼ਿਸ਼, ਚੜਾ ਕੇ ਰਹੂੰਗਾ।
ਮੈਂ ਕਹਿੰਦਾ ਇਹਨੂੰ ਉਰੇ ਛੱਡ ਦੋ ਕਰਨ ਨੂੰ, ਰੋਪੜ ਨੂੰ ਜਾਣ ਨੂੰ ਰਹਿਣ ਦਿੰਦੇ ਇਹਨੂੰ। ਇਹਨੇ ਜਿਹੜੇ ਹਾਲਾਤ ਲੱਗਦੇ ਮੈਨੂੰ, ਉਹ ਜਾਣੇ ਵਾਲੇ ਹੈ ਨਹੀਂ ਇਹਦੇ।
ਦੇਖ ਲਓ ਕਿਆ ਕਰਨਾ
ਉਹ
ਵੀਰੇ। ਅੰਡੇ ਦੇ ਪਤੰਗ
ਉਹ ਪਿਆ ਤਾਂ ਹੈ, ਲੈ ਲਵੇ।
ਤਰੰਗਾ
ਵੀਰੇ, ਇਹੀ ਲੈਣਾ
ਮੈਂ ਨਹੀਂ ਦੇਣਾ ਬਸ।
ਤਰੰਗਾ,
ਭਾਈ, ਤੇਰੀ ਭੈਣ ਤੂੰ ਹੀ ਨਜਿੱਠ ਲਾ। ਛੋਟੇ ਭੈਣ ਭਾਈ ਲੜਾਕੇ ਹੈ।
ਹਵਾ ਕਿੱਧਰ ਨੂੰ ਚੱਲਦੀ ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਇਹਦੀ। ਕਹੀ ਜਾਂਦਾ ਹਵਾ ਚੱਲਦੀ ਐ, ਪਤੰਗ ਚੜਾਉਂਦਾ ਇੱਧਰ ਨੂੰ ਐ, ਪਤੰਗ ਜਾਂਦਾ ਇੱਧਰ ਨੂੰ ਐ।
ਉਹ ਜਾ ਆਓ ਚੱਲ ਪਏ ਪੱਤੇ ਹਿੱਲਦੇ ਤਾਂ ਹੈ, ਤੁਸੀਂ ਵੀ ਹੋ।
ਦੇਖੀ ਜ਼ਿਆਦਾ ਹੀ ਹਿੱਲਦੇ ਥੋੜੇ ਜਿਹੇ ਪੱਤੇ।
ਆਹ ਮੈਂ ਕੀ ਕਹਿੰਦੀ ਸੀ, ਛੋਟੇ ਭੈਣ ਭਾਈ ਲੜਾਕੇ ਕਾ ਹੁੰਦੇ?
ਹੂੰ। ਐਕਣ ਹੀ ਹੁੰਦਾ ਹੁੰਦਾ। ਹਾਏ ਹਾਏ ਮੇਰੇ ਪੁੱਤ, ਹਾਏ ਮੇਰੇ ਪੁੱਤ ਨੂੰ ਪੰਗ ਨਹੀਂ ਦਿੱਤਾ ਵੀਰ ਜੀ ਨੇ, ਪੰਗ ਨਹੀਂ ਦਿੱਤਾ ਵੀਰ ਜੀ ਨੇ। ਕੋਈ ਨਹੀਂ, ਵੀਰ ਜੀ ਤੇ ਕਿਹੜਾ
ਵੀਰ ਜੀ ਦੇ ਨਾਲ ਸੱਤ ਨੂੰ ਪੇਪਰ ਆ ਗੋ ਜੀ ਦੇ ਅੰਗਰੇਜ਼ੀ ਦਾ।
ਕਿਤੇ ਨਹੀਂ।
ਕਿਤੇ ਨਹੀਂ, ਪਤੰਗੇ ਲਿਖ ਦੂੰਗੇ ਵਿੱਚ।
<laughs>
ਪਤੰਗ ਚੜਿਆ ਨਹੀਂ ਜੀ, ਹਵਾ ਚੱਲਦੀ ਨਹੀਂ ਸੀ। ਲੈ ਉਸ ਵਾਲਾ ਡਾਂਸ ਕਰੀ ਜਾਂਦਾ, ਪਤੰਗ ਕਿਹੜਾ ਚੜਦਾ ਉੱਪਰ ਨੂੰ। ਚੱਲ ਨਾ ਉਹਨਾਂ ਕੇ ਚੜਦਾ, ਉਹਨਾਂ ਕੇ ਥੱਲੇ ਗਿਰ ਜਾਂਦਾ ਉਹ।
ਯਾਰ ਚਾਕੜੀ ਫੜਨ ਵਾਲੇ ਨਹੀਂ ਸੀਗਾ ਕੋਈ।
ਚੜਖੜੀ ਫੜਨ ਵਾਲਾ ਨਹੀਂ ਹੈਗਾ, ਫੇਰ ਚੜ ਜਾਣਾ ਜੇ ਚੜਖੜੀ ਫੜ ਲਈ ਕਿਤੇ ਰਿਹਾ। ਸੁਣ ਲਓ ਇਹਦੀਆਂ ਗੱਲਾਂ। ਕੋਈ ਨੀ, ਤੈਨੂੰ ਦਿੰਦੇ ਆ ਪਤੰਗ, ਖੜ ਜਾ। ਚੱਲ ਬਸ, ਚਲੋ ਜੀ, ਤੂੰ ਉੱਪਰ ਜਾ ਹੁਣ।
ਹੈਂ, ਉੱਪਰ ਤੇ ਚੜਨਾ ਹਾਂ।
ਠੀਕ ਹੈ ਜੀ, ਮਿਲਦੇ ਆ ਫੇਰ।